ਵਾਹ ਜੀ ਵਾਹ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਮਦਨ ਲਾਲ।
ਅੱਜ ਤੁਸੀਂ ਬਲੱਡ ਦੇ ਰਹੇ ਹੋ, ਪਹਿਲੇ ਕਿੰਨੇ ਵਾਰ ਦੇ ਚੁੱਕੇ ਹੋ?
ਮੈਂ ਤਕਰੀਬਨ 15-20 ਵਾਰੀ ਪਹਿਲਾਂ ਬਲੱਡ ਡੋਨੇਟ ਕਰ ਚੁੱਕਿਆ, 15 ਤੋਂ 20 ਵਾਰੀ।
ਤੇ ਕੀ ਯੂਥ ਨੂੰ ਕੀ ਕਹਿਣਾ ਚਾਹੋਗੇ ਵੀ?
ਯੂਥ ਨੂੰ ਮੈਂ ਕਹਿਣਾ ਵੀ ਬਲੱਡ ਜਿਹੜਾ ਹੈ ਆਪਣੇ ਸਰੀਰ, ਜਿਵੇਂ ਕਹਿੰਦੇ ਨਾ ਵੀ ਪਾਣੀ ਦੀ ਆਪਾਂ ਬਾਲਟੀ ਰੱਖੀ, ਇੱਕ ਇੱਕ ਬੂੰਦ ਡਿੱਗਦਾ ਰਹਿੰਦਾ ਅਤੇ ਬਾਲਟੀ ਭਰ ਜਾਂਦੀ ਹੈ। ਇੱਦਾਂ ਹੀ ਆਪਾਂ ਜੋ ਰੋਜ਼ਾਨਾ ਆਪਣਾ ਡਾਈਟ ਵਿੱਚ ਲੈਂਦੇ ਹਾਂ, ਖਾਣ ਪੀਣ ਹੁੰਦਾ, ਤਾਂ ਇੱਦਾਂ ਹੀ ਖੂਨ ਰੋਜ਼ ਬਣਦਾ ਰਹਿੰਦਾ। ਜੇ ਸਰੀਰ ਦੇ ਅੰਦਰ ਖੂਨ ਜਮ੍ਹਾਂ ਹੁੰਦਾ ਰਹੇਗਾ ਤਾਂ ਉਹਨੇ ਉਨਾ ਹੀ ਰਹਿਣਾ, ਹੋਰ ਨਹੀਂ ਵਧੇਗਾ। ਜੇ ਆਪਾਂ ਡੋਨੇਟ ਕਰ ਦਈਏ, ਇਹ ਡੋਨੇਟ ਕਰਨ ਨਾਲ ਜ਼ਰੂਰਤਮੰਦ ਜਿਹੜਾ ਵੀ ਵਿਅਕਤੀ ਹੋਏਗਾ ਤਾਂ ਉਹਨੂੰ ਮਿਲ ਜਾਏਗਾ, ਤਾਂ ਉਹਨੂੰ ਫਾਇਦਾ ਹੋਏਗਾ ਅਤੇ ਸਾਡਾ ਤਾਂ 15-20 ਦਿਨ 'ਚ ਬਣ ਹੀ ਜਾਣਾ। ਅਤੇ
ਅੱਜ ਕਿਹੜੀ ਸੰਸਥਾ ਵੱਲੋਂ ਕੈਂਪ ਲਾਇਆ ਜਾ ਰਿਹਾ ਜੀ?
ਸਾਡੀ ਮਹਾਵੀਰ ਕ੍ਰਾਂਤੀ ਸੇਵਾ ਸੰਘ ਹੈ। ਅਸੀਂ ਪਿਛਲੇ 20 ਸਾਲ ਤੋਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਹਰ ਸਾਲ ਲਗਾਉਂਦੇ ਹਾਂ। ਇਸ ਵਾਰੀ ਵੀ 23 ਤਰੀਕ ਨੂੰ, 23 ਜਨਵਰੀ ਨੂੰ ਹੈ ਸੁਭਾਸ਼ ਜੀ ਦਾ ਜਨਮ ਦਿਨ। ਅੱਜ ਅਸੀਂ 19 ਤਰੀਕ ਨੂੰ 32 ਸੈਕਟਰ ਟੀਮ ਮੰਗਾਈ ਹੈ। ਹਰ ਸਾਲ ਦੀ ਤਰ੍ਹਾਂ ਲੋਕਾਂ 'ਚ ਬੜਾ ਉਤਸ਼ਾਹ ਹੁੰਦਾ ਹੈ ਔਰ ਲੋਕਾਂ ਦੀ ਭਲੇ ਵਾਸਤੇ ਇੱਥੇ ਲੋਕ ਆਉਂਦੇ ਨੇ।
ਹੁਣ ਤੱਕ ਕਿੰਨੇ ਕੁ ਜਿਹੜੇ ਡੋਨੇਟ ਹੋ ਚੁੱਕੇ ਹੁਣ ਤੱਕ ਟੋਟਲ?
ਅੱਜ ਦੇ?
ਨਹੀਂ, ਟੋਟਲ ਜਿੰਨੇ ਸਾਲਾਂ ਤੁਸੀਂ ਕਰ ਰਹੇ ਹੋ।
150 ਤੋਂ ਲੈ ਕੇ 160 70 ਤੱਕ ਸਾਡੇ ਹਰ ਸਾਲ ਹੁੰਦੇ ਨੇ। ਤਾਂ ਦੇਖ ਲਓ ਵੀ 19 ਸਾਲਾਂ ਦੇ ਵਿੱਚ ਕਰੀਬ ਕਰੀਬ ਅਸੀਂ ਸਮਝਦੇ ਹਾਂ ਵੀ 3500, 3800 ਦੇ ਕਰੀਬ ਕਰੀਬ ਅਸੀਂ ਡੋਨਰ ਯੂਨਿਟ ਦੇ ਚੁੱਕੇ ਹਾਂ।
ਤੁਸੀਂ ਫਿਰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨੌਜਵਾਨ ਨੇ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ ਅੱਜ?
ਨੌਜਵਾਨ ਨੂੰ ਇਸ ਖੇਤਰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ, ਕਿਉਂਕਿ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਬਿਮਾਰੀਆਂ ਦਾ ਇੰਨਾ ਵਾਧਾ ਹੋ ਗਿਆ ਹੈ, ਐਕਸੀਡੈਂਟ ਹੁੰਦੇ ਨੇ, ਬਹੁਤ ਸਾਰੇ ਮਰੀਜ਼, ਬਹੁਤ ਸਾਰੇ ਜਿਹੜੇ ਆਪਣਾ ਐਕਸੀਡੈਂਟ ਦੇ ਸ਼ਿਕਾਰ ਨੇ, ਖੂਨ ਦੀ ਕਮੀ ਕਰਕੇ ਵਿਚਾਰੇ ਕਈ ਵਾਰੀ ਨਹੀਂ ਬਚ ਪਾਉਂਦੇ। ਔਰ ਖੂਨ ਦੇਣ ਦੇ ਨਾਲ ਕੋਈ ਕਮੀ ਨਹੀਂ ਆਉਂਦੀ ਸਰੀਰ ਦੇ, ਕੋਈ ਕਮਜ਼ੋਰੀ ਨਹੀਂ ਆਉਂਦੀ। ਰਾਜਪੁਰੇ ਦੇ ਵਿੱਚ ਕੁਝ ਸ਼ਖਸੀਅਤਾਂ ਐਸੇ ਵੀ ਨੇ ਜਿਨ੍ਹਾਂ 100 ਤੋਂ ਵੱਧ, 120 ਵਾਰੀ, 121 ਵਾਰੀ ਖੂਨ ਦੇ ਚੁੱਕੇ ਨੇ। ਤਾਂ ਨਵੀਂ ਪੀੜ੍ਹੀ ਨੂੰ ਇਹੀ ਪ੍ਰੇਰਨਾ ਹੈ ਕਿ ਉਹ ਜ਼ਰੂਰ ਆਉਣ। ਸਾਡੇ ਵੀ ਜਿਹੜੇ ਕਈ ਡੋਨਰ ਨੇ, ਇੱਕ ਲਲਿਤ ਕੁਮਾਰ ਆਇਆ, ਉਹ ਸਾਹਮਣੇ ਹਰ ਸਾਲ ਦੇ ਕੇ ਜਾਂਦਾ, ਵੀ ਬਾਹਰ ਦੀਪਕ ਕੁਮਾਰ ਬੈਠਾ, ਹਰ ਸਾਲ ਦੇ ਕੇ ਜਾਂਦਾ ਹੈ।
ਤੇ ਇਹ ਜਿਹੜੇ ਜਿਹੜੇ ਡੋਨਰ ਦੇ ਕੇ ਜਾਂਦੇ ਨੇ, ਇਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ?
ਹਾਂਜੀ। ਬਿਲਕੁਲ ਸਨਮਾਨਿਤ ਕਰਦੇ ਹਾਂ ਜੀ ਅਸੀਂ। ਸਭ ਤੋਂ ਪਹਿਲੀ ਵੱਡੀ ਗੱਲ ਤਾਂ ਉਹ ਉਹਨਾਂ ਦਾ ਹੌਸਲਾ ਅਫਜ਼ਾਈ ਵਾਸਤੇ ਜਿਹੜੇ ਤੁਹਾਡੇ ਵਰਗੇ ਇੱਥੇ ਮੁਅੱਜ਼ਜ਼ ਬੰਦੇ ਆਉਂਦੇ ਨੇ, ਉਹਨਾਂ ਨੂੰ ਅਸੀਂ ਉਹਨਾਂ ਤੋਂ ਉਹਨਾਂ ਨੂੰ ਹਾਰ ਪਵਾਉਂਦੇ ਹਾਂ, ਉਹਦਾ ਸਨਮਾਨ ਕਰਦੇ ਹਾਂ। ਫਿਰ ਉਹਨਾਂ ਨੂੰ ਕੋਈ ਨਾ ਕੋਈ ਸਾਡੇ ਲਈ ਇਹ ਆਪਣਾ ਸੰਘ ਹੈ, ਉਸ ਦੀ ਕੋਈ ਨਾ ਕੋਈ ਆਪਣੀ ਯਾਦਾਸ਼ਤ ਦੇ ਤੌਰ ਤੇ ਇਹ ਜਿਵੇਂ ਅੱਜ ਅਸੀਂ ਸ਼੍ਰੀ ਰਾਮ ਮੰਦਿਰ ਦੇ ਜਿਹੜੇ ਹੈ ਤਸਵੀਰ ਨਾਲ ਉਹਦਾ ਸਰਟੀਫਿਕੇਟ 32 ਸੈਕਟਰ ਦਾ ਹਸਪੀਟਲ ਦਾ ਸਰਕਾਰੀ ਹੈ। ਔਰ ਜੇ ਅਗਰ ਇਹ ਬੱਚੇ ਕੋਲ, ਕਿਸੇ ਬੰਦੇ ਕੋਲ ਸਰਟੀਫਿਕੇਟ ਹੈ ਤਾਂ 32 ਸੈਕਟਰ ਦਾ ਅਗਰ ਤੁਹਾਨੂੰ ਖੂਨ ਦੀ ਜ਼ਰੂਰਤ ਹੈ ਤਾਂ ਉਸ ਨੂੰ ਕੋਈ ਇਨਕਾਰ ਨਹੀਂ ਹੋਏਗਾ ਉੱਥੋਂ।